ਲੋਕ ਹਿੱਤ ਲੋਕਾਂ ਦੀ ਆਵਾਜ਼ ਲੋਕਾਂ ਦੇ ਪੰਜਾਬੀ ਚੈਨਲ ਵੇਖਣ ਲਈ ਦਰਸ਼ਕਾਂ ਦਾ ਸਵਾਗਤ ਪੰਜਾਬ ਸਰਕਾਰ ਵੱਲੋਂ ਜੁੱਧ ਨਸ਼ਾ ਵਿਰੋਧ ਚਲਾਈ ਮੈਮ ਨੂੰ ਇਸ ਵੇਲੇ ਭਾਰੀ ਸਫਲਤਾ ਮਿਲੀ ਜਦੋਂ ਤਰਨਤਾਰਨ ਪੁਲਿਸ ਵੱਲੋਂ ਅੰਤਰਰਾਸ਼ਟਰੀ ਨਾਰਕੋਵਾਤ ਤਸਕਰੀਮ ਡੀਊਲ ਦਾ ਪਰਦਾਫਾਸ਼ ਕਰਦਿਆਂ ਦੋ ਕਾਰਕੁਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਇਸ ਸਬੰਧੀ ਜਾਣਕਾਰੀ ਦਿੰਦਿਆਂ ਐਸਐਸਬੀ ਤਰਨਤਾਰਨ ਦੱਸਿਆ ਕਿ ਗ੍ਰਿਫਤਾਰ ਕੀਤੇ ਵਿਅਕਤੀਆਂ ਦੀ ਪਛਾਣ ਲਵਪ੍ਰੀਤ ਸਿੰਘ ਉਰਫ ਲਵ ਅਤੇ ਜਗਰੂਪ ਸਿੰਘ ਵਜੋਂ ਹੀ ਜੋ ਤਰਨਤਾਰਨ ਦੇ ਪਿੰਡ ਫਤੇ ਚੱਕ ਦੇ ਰਹਿਣ ਵਾਲੇ ਸਨ ਪੁਲਿਸ ਟੀਮਾਂ ਨੇ ਉਹਨਾਂ ਦੇ ਕਬਜ਼ੇ 'ਚ 5 ਕਿਲੋ ਹਰਵਨ 7 ਆਧੁਨਿਕ ਪਿਸਤੌਲ ਜਿਨ੍ਹਾਂ ਚਾਰ 30 ਬੋਰ ਬਰੇਟਾ ਦੋ ਪੀਐਕਸ 5 ਇੱਕ 30 ਬੋਰ ਸਟਾਰ ਮਾਰਕ ਸ਼ਾਮਲ ਅਤੇ ਇਹਨਾਂ ਦੇ ਕੋਲੋਂ 7,20,000 ਰੁਪਏ ਦੀ ਡਰੱਗ ਮਣੀ ਅਤੇ ਕਰੰਸੀ ਗਿਣਨ ਵਾਲੀ ਮਸ਼ੀਨ ਵੀ ਬਰਾਮਦ ਕੀਤੀ ਗਈ ਅਤੇ ਇਹਨਾਂ ਤੋਂ ਇੱਕ ਹundai i20 ਕਾਰ ਵੀ ਪਰਸੋਂੋਂ ਜ਼ਬਤ ਕਰਨ ਲਈ ਦੱਸੀ ਜਾਂਦੀ ਹੈ ਇਸ ਸੰਬੰਧੀ ਲੋਕਹਿਤ ਪੰਜਾਬੀ ਚੈਨਲ ਵੱਲੋਂ ਇੱਕ ਵਿਸ਼ੇਸ਼ ਰਿਪੋਰਟ ਪੇਸ਼ ਹੈ ਸਾਡੇ ਚੈਨਲ ਨੂੰ YouTube ਤੇ ਸਬਸਕ੍ਰਾਈਬ Facebook Instagram ਤੇ ਫੋਲੋ ਜਰੂਰ ਕਰਿਓ ਧੰਨਵਾਦ ਜੀ ਕੱਲ੍ਹ ਦਾ ਪ੍ਰੋਗਰਾਮ ਹੈ ਤਾਂ ਸਾਰੀ ਜਾਣਕਾਰੀ ਜਿਹੜੀ ਆ ਇਹ ਇਤੋਂ ਫੜਿਆ ਕਿਤੋਂ ਫੜਿਆ ਹਾਂਜੀ ਮਾਨਯੋਗ ਸੀਐਮ ਪੰਜਾਬ ਸਤਾਰਾ ਭਗਵੰਤ ਸਿੰਘ ਮਾਨ ਸਾਡੇ ਮਾਨਯੋਗ ਡੀਜੀਪੀ ਸਾਹਿਬ ਉਹਨਾਂ ਦੀ ਹਦਾਇਤਾਂ ਅਨੁਸਾਰ ਜਿਹੜਾ ਯੁੱਧ ਨਸ਼ਾ ਵਿਰੋਧ ਤੇ ਉਸ ਤੋਂ ਬਾਅਦ ਜਿਹੜੀ ਨਸ਼ਾ ਮੁਕਤ ਪੰਜਾਬ ਦੀ ਇੱਕ ਮੁਹਿੰਮ ਚੱਲੀ ਹੈ ਉਦੇ ਤਹਿਤ ਸਾਡੀ ਸੀਆਈਏ ਦੀ ਟੀਮ ਨੂੰ ਆਪਣੇ ਡੀਐਸਪੀ ਇਨਵੈਸਟੀਗੇਸ਼ਨ ਗੁਰਿੰਦਰ ਨਾਗਰਾ ਇੰਚਾਰਜ ਸੀਆਈਏ ਅਮਨਦੀਪ ਇਹਨਾਂ ਟੀਮ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਦੋ ਬਿਗ ਫਿਸ਼ ਜਿਹੜੇ ਨੇ ਬਿਗ ਸਪਲਾਈਅਰ ਨੇ ਜਿਨ੍ਹਾਂ ਦੇ ਪਾਕਿਸਤਾਨ ਦੇ ਸ਼ਾਹ ਨਾਮ ਦੇ ਸਮਗਲਰ ਨਾਲ ਸੰਬੰਧ ਨੇ ਤੇ ਕੁਝ ਜਿਹੜੇ ਆਪਣੇ ਤਰਨਤਾਰਨ ਦੇ ਯੋਗ ਨੇ ਜਿਹੜੇ ਕਿ ਯੂਰਪ ਦੇ ਵਿੱਚ ਬੈ ਕੇ ਇੱਕ ਨਸ਼ੇ ਦਾ ਕਾਰੋਬਾਰ ਕਰ ਰਹੇ ਆ ਇੱਕ ਗਿਰੋਹ ਚਲਾ ਰਹੇ ਆ ਉਹਨਾਂ ਦੀ ਇਨਫੋਰਮੇਸ਼ਨ ਦੇ ਬੇਸਿਸ ਤੇ ਗ੍ਰੀਨ ਵੈਨਿਊ ਤਰਨਤਾਰਨ ਉਥੇ ਇਨਫੋਰਮੇਸ਼ਨ ਤੋਂ ਬਾਅਦ ਘੇਰਾਬੰਦੀ ਕੀਤੀ ਜਾਂਦੀ ਹੈ ਤੇ ਜਦੋਂ ਜਿਹੜੇ ਦੋ ਮੁੰਡੇ ਨੇ ਇੱਕ ਦਾ ਨਾਮ ਲਵਪ੍ਰੀਤ ਸਿੰਘ ਉਰਫ ਲਵ ਹੈ ਤੇ ਦੂਜੇ ਦਾ ਨਾਮ ਜਗਰੂਪ ਸਿੰਘ ਉਰਫ ਯੂਕੇ ਜਿਹੜੇ ਕਿ ਦੋਵੇਂ ਹੀ ਫਤਿਹ ਚ ਦੋਵੇਂ ਹੀ ਮੁਗਲ ਆਪਣਾ ਫਤਿਹ ਚੱਕਦੇ ਰਹਿਣ ਵਾਲੇ ਆ ਤੇ ਇਥੇ ਕਿਰਾਏ ਦੀ ਕੋਠੀ ਲੈ ਕੇ ਨਸ਼ੇ ਦਾ ਕਾਰੋਬਾਰ ਕਰ ਰਹੇ ਸੀਗੇ ਇਹਨਾਂ ਨੂੰ ਕਾਬੂ ਕਰਕੇ ਜਦੋਂ ਘਰ ਦੀ ਤਲਾਸ਼ੀ ਲਈਤੀ ਗਈ ਹੈ ਤੇ ਉਹਦੇ ਵਿੱਚੋਂ ਤਕਰੀਬਨ 5 ਕਿਲੋ ਹਿਰੋਇਨ 7 ਜਿਹੜੇ ਸੋਫਿਸਟੀਕੇਟਿਡ 3 ਬੋਰ ਦੇ ਪਿਸਟਲ ਇੱਕ ਕਰੰਸੀ ਕਾਊਂਟਿੰਗ ਮਸ਼ੀਨ ਤੇ 720000 ਰੁਪਏ ਜਿਹੜੀ ਡਰੱਗ ਮੰਨੀ ਹੈ ਉਹ ਜਿਹੜੀ ਹੈ ਰਿਕਵਰ ਕੀਤੀ ਗਈ ਹੈ ਤੇ ਜਿੰਨੂੰ ਇੱਕ ਆਪਾਂ ਇੱਕ ਬਹੁਤ ਵੱਡੀ ਜਿਹੜੀ ਕਾਮਯਾਬੀ ਆਪਾਂ ਸਮਝਦੇ ਹਾਂ ਤੇ ਆਪਣੀ ਇਸ ਮੁਹਿੰਮ ਦੇ ਤਹਿਤ ਜਿਹੜੋ ਜਿਹਦੇ ਵਿੱਚ ਆਪਾਂ ਇਹ ਲਿਆ ਕਿ ਜਿਹੜੇ ਕੀ ਛੁਪੇ ਹੋਏ ਜਿਹੜੇ ਡਰੱਗ ਸਮਗਲਰ ਨੇ ਜਿਹੜੇ ਕਿ ਹੁਣ ਕਾਫੀ ਆਪਾਂ ਪਿੱਛੇ ਬੰਦੇ ਫੜੇ ਆ ਕਾਫੀ ਪੈਡਲਰ ਸਪਲਾਈਅਰ ਹਰ ਤਰ੍ਹਾਂ ਦੇ ਸਮਗਲਰ ਸੀ ਫੜੇ ਆ ਤੇ ਉਹਦੇ ਵਿੱਚ ਜਿਹੜੇ ਹੁਣ ਛੁਪ-ਛੁਪ ਕੇ ਕੰਮ ਕਰ ਰਹੇ ਆ ਜਿਹੜੇ ਕਿ ਪਿੱਛੇ ਛੁਪ ਕੇ ਬੈਕ ਤੇ ਰਹਿ ਕੇ ਸਾਡੇ ਯੁਵਕਾਂ ਨੂੰ ਗੁੰਮਰਾਹ ਕਰਦੇ ਆ ਉਹਨਾਂ ਨੂੰ ਵੀ ਫੜ ਫੜ ਕੇ ਅੰਦਰ ਕਰ ਰਹੀ ਨੇ ਤੇ ਉਹਦੇ ਤਹਿਤ ਜਿਹੜੇ ਦੋ ਮੁਲਜ਼ਮ ਨੇ ਗ੍ਰਿਫਤਾਰ ਕੀਤੇ ਗਏ ਆ ਸਰ ਪਹਿਲਾਂ ਕੁਝ ਬੋਲਤਾ ਹੈ ਨਹੀਂ ਹਜੇ ਇਹਨਾਂ ਦੇ ਪਹਿਲੇ ਜਿਹੜੇ ਕੋਈ ਪਰਚੇ ਆ ਉਹ ਸਾਹਮਣੇ ਨਹੀਂ ਆਏ ਆ ਇਹਨਾਂ ਦੇ ਗਿਰੋਹ ਦੇ ਸਾਨੂੰ ਹੋਰ ਬੰਦਿਆਂ ਦੇ ਨਾਮ ਜਿਹੜੇ ਉਜਾਗਰ ਹੋਏ ਨੇ ਤੇ ਉਹਨਾਂ ਦੀ ધરਪકડ ਲਈ ਸਾਡੀ ਕੋਸ਼ਿਸ਼ ਜਾਰੀ ਹੈ ਤੇ ਸਾਨੂੰ ਉਮੀਦ ਹੈ ਕਿ ਸ਼ਾਮ ਤੱਕ ਇਹਦੇ ਵਿੱਚ ਹੋਰ ਗ੍ਰਿਫਤਾਰੀਆਂ ਵੀ ਹੋਣਗੀਆਂ ਸਰ ਸਰਾਈ ਜਾਣ ਪੰਜਾਬ ਚ ਪੂਰੇ ਕਰਦੇ ਸੀ ਕਿਸ ਤਰੀਕੇ ਨਾਲ ਇਹ ਡਰੋਨ ਦਾ ਹੀ ਸਮਾਨ ਮੰਗਵਾਉਂਦੇ ਸੀਗੇ ਹਾਂਜੀ ਇਥੇ ਲੋਕਲੀ ਇਹ ਸਪਲਾਈ ਅੱਗੇ ਸਮਾਨ ਵੇਚਦੇ ਸੀਗੇ ਸਰ ਕਿਨੇ ਟਾਈਮ ਕੀ ਇਥੇ ਰਹਿ ਰਹੇ ਸੀ ਕੋਟੀ ਘਰਾਏ ਤੇ ਲੱਗੇ ਇਹ ਆਬ ਕਰਦੀਆਂ ਜਾਂਚ ਦਾ ਵਿਸ਼ਾ ਹੈ ਪਿਛਲੇ ਤਕਰੀਬਨ 5-6 ਮਹੀਨੇ ਤੋਂ ਇੱਥੇ ਰਹਿ ਹੀ ਰਹੀ ਸੀ ਕਿਸ ਇਲਾਕੇ ਵਿੱਚ ਪਹਿਲਾਂ ਮੈਂ ਕੋਟੀ ਵਿੱਚ ਟ੍ਰੈਮਨੋ ਦੀ ਵੱਡੀ ਕਾਉਂਟੀ ਹੈ ਮਸਲੋਂ ਬੜੇ ਖਰਾਬ ਹੁੰਦੇ ਹੂ ਹੂੰ ਇਸ ਬੰਦੇ ਨੂੰ ਕਰਬਾ ਦਾ ਹਿੱਸਾ ਨਹੀਂ ਉਹਦੇ ਬਾਰੇ ਚੋਂ ਆਪਾਂ ਤਫਤੀਸ਼ ਰੰਗ ਦੇਖਦੇ ਮਿਲਦੀਆਂ ਚਾਹੀਦੀਆਂ ਸਰ ਪੁਲਿਸ ਮੰਗ ਰਹੇ ਨੇ ਇਹ ਹੁਣ ਪੇਸ਼ ਕਰਾਂਗੇ ਜੀ ਹੁਣ ਪੇਸ਼ ਕਰਕੇ ਇਹਨਾਂ ਦਾ ਵਾਅਦਾ ਬਦਲ ਮੰਗ ਲਵਾਂਗੇ